ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਮੈਂ ਹੁਸ਼ਿਆਰਪੁਰ ਡਿਸਟ੍ਰਿਕਟ ਤੋਂ ਹਾਂ ਜੀ। ਇਹ ਮੇਰੀ ਕਣਕ DBW 303 ਹੈ ਜੀ। ਹਲੇ ਹੁਣੀ ਨਿਸਰੀ ਹੈ ਜੀ, ਜੋ ਕਿ ਬੜੀ ਸ਼ਾਨਦਾਰ ਖੜੀ ਹੈ ਜੀ। ਇਹ ਸਭ ਮੈਂ ਡਾਕਟਰ Gurminder Singh Brar ਦੀਆਂ ਵੀਡੀਓਜ਼ ਦੇਖ ਕੇ ਤਿਆਰ ਕੀਤੀ ਹੈ ਜੀ। ਮੈਨੂੰ ਇਹਨਾਂ ਦੀਆਂ ਵੀਡੀਓਜ਼ ਦੇਖ ਕੇ ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਮਿਲਿਆ ਫਸਲਾਂ 'ਤੇ। ਬਹੁਤ ਹੀ ਚੰਗੀ ਪੈਦਾਵਾਰ ਹੋਈ ਮੇਰੀ 2-3 ਸਾਲ ਤੋਂ ਜੀ। ਇਹਨਾਂ ਦੀ ਮੈਂ ਹਰ 2-3 ਸਾਲ ਤੋਂ ਮਤਲਬ ਫੋਲੋ ਕਰ ਰਿਹਾ ਜੀ। ਹਰ ਐਡਵਾਈਸ ਮੈਂ ਫੋਲੋ ਕੀਤੀ ਹੈ ਜੀ। ਬਹੁਤ ਹੀ ਘੱਟ ਖਰਚੇ 'ਤੇ ਮੈਂ ਬਹੁਤ ਹੀ ਚੰਗੀ ਪੈਦਾਵਾਰ ਲੈ ਰਿਹਾ ਜੀ ਪਿਛਲੇ 2-3 ਸਾਲ ਤੋਂ। ਇਹਨਾਂ ਤੋਂ ਮੈਨੂੰ ਬਹੁਤ ਸਿੱਖਣ ਨੂੰ ਮਿਲਿਆ ਜੀ। ਤੁਸੀਂ ਵੀ ਦੇਖੋ ਕਿਸਾਨ ਵੀਰੋ ਰਿਜ਼ਲਟ 303 ਦਾ ਜੀ। ਇਹਨਾਂ ਦੇ ਦੱਸੇ ਅਨੁਸਾਰ ਸਪਰੇਆਂ ਕੀਤੀਆਂ ਜੀ, ਖਾਦਾਂ ਪਾਈਆਂ, ਸੁਪਰ ਪਾਈ ਜੀ, ਪੋਟਾਸ਼ ਪਾਈ ਜੀ, ਤੇ ਰਿਜ਼ਲਟ ਬਹੁਤ ਵਧੀਆ ਜੀ। 22, 23, 24, 24 ਕੁਆਂਟਲ ਤੱਕ ਝਾੜ ਲਿਆ ਜੀ। ਧੰਨਵਾਦ ਕਰਦਾ ਮੈਂ ਡਾਕਟਰ ਸਾਹਿਬ ਦਾ ਜੀ, ਜੋ ਇੰਨੀ ਵਧੀਆ ਜਾਣਕਾਰੀ ਸਾਨੂੰ ਆਮ ਕਿਸਾਨਾਂ ਤੱਕ ਪਹੁੰਚਾ ਰਹੇ ਜੀ। ਬਹੁਤ ਹੀ ਸ਼ਾਨਦਾਰ ਰਿਜ਼ਲਟ ਹੈ ਜੀ, ਬਹੁਤ ਹੀ ਸ਼ਾਨਦਾਰ ਕਣਕ ਖੜੀ ਹੈ ਇੱਥੇ ਮੇਰੀ। 9 ਏਕੜ ਕਾ ਪਲਾਟ ਹੈ ਜੀ ਇੱਥੇ ਮੇਰਾ। ਧੰਨਵਾਦ ਜੀ। ਮੈਂ ਸਾਰਿਆਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਜੀ, ਤੁਸੀਂ ਵੀਡੀਓ ਨੂੰ ਜਰਾ ਧਿਆਨ ਨਾਲ ਦੇਖਿਆ ਕਰੋ, ਜਿਹੜਾ ਤੁਹਾਨੂੰ ਵੀ ਬਹੁਤ ਹੀ ਵਧੀਆ ਰਿਜ਼ਲਟ ਮਿਲ ਸਕੇ ਆਪਣੀ ਫਸਲਾਂ ਲਈ। ਬਹੁਤ ਹੀ ਘੱਟ ਖਰਚੇ 'ਚ, ਨਾ ਮਾਤਰ ਖਰਚੇ 'ਚ ਮੈਂ ਕਣਕ ਤਿਆਰ ਕੀਤੀ ਹੈ ਕਿਸਾਨ ਵੀਰੋ। ਕੁਛ ਵੀ ਨਹੀਂ ਪਾਇਆ ਜ਼ਿਆਦਾ, ਬਸ ਜਿੱਦਾਂ ਜਿੱਦਾਂ ਡਾਕਟਰ ਸਾਹਿਬ ਨੇ ਕਿਹਾ ਉੱਦਾਂ ਹੀ ਫੋਲੋ ਕੀਤੀ। ਧੰਨਵਾਦ ਜੀ।